ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਪੂਰੀਆਂ ਨਾ ਕਰਨ ਤੇ ਜਿੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ 13 ਫਰਵਰੀ ਤੋਂ ਮੁੜ ਤੋਂ ਦਿੱਲੀ ਵੱਲ ਕੂਚ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਉੱਥੇ ਹੀ ਇਸ ਵਿੱਚ ਹੁਣ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੀ ਆਪਣੀ ਜ਼ਿੰਮੇਵਾਰੀ ਸਮਝਦੀ ਹੋਈ ਇਸ ਸੰਘਰਸ਼ ਵਿੱਚ ਆਪਣਾ ਬਣਦਾ ਯੋਗਦਾਨ ਪਾਏਗੀ। ਯੂਨੀਅਨ ਦੇ ਨੇਤਾ ਤੇ ਕਿਸਾਨ ਆਗੂ ਸਰਬਨ ਸਿੰਘ ਪੰਧੇਰ ਕਾਫਲੇ ਸਮੇਤ ਫਗਵਾੜਾ ਵਿਖੇ ਪਹੁੰਚੇ, ਜਿੱਥੇ ਕਿ ਜਮਾਲਪੁਰ ਮੁੱਖ ਜੀਟੀ ਰੋਡ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਅਤੇ ਸੂਬਾ ਜਨਰਲ ਸਕੱਤਰ ਸਤਨਾਮ ਸਿੰਘ ਸਾਹਨੀ ਦੀ ਅਗਵਾਈ ਹੇਠ ਵੱਡੀ ਗਿਣਤੀ 'ਚ ਕਿਸਾਨ ਆਗੂਆਂ ਨੇ ਇਸ ਕਾਫਲੇ ਲਈ ਚਾਹ ਪਾਣੀ ਤੇ ਲੰਗਰ ਦੀ ਵਿਵਸਥਾ ਕੀਤੀ। ਇਸ ਮੌਕੇ ਸਰਬਨ ਸਿੰਘ ਪੰਧੇਰ ਨੇ ਕਿਹਾ ਕਿ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੀ ਇਸ ਸੰਘਰਸ਼ ਵਿੱਚ ਨੇਤਰੀ ਹੈ ਤੇ ਬਾਕੀ ਦੀਆਂ ਜਥੇਬੰਦੀਆਂ ਵੀ ਹੌਲੀ-ਹੌਲੀ ਇਸ ਸੰਘਰਸ਼ ਵਿੱਚ ਆਉਣਗੀਆਂ। ਉਨ੍ਹਾਂ ਕਿਹਾ ਕਿ ਕਿਸਾਨ ਆਪਣੀਆਂ ਮੰਗਾਂ ਲਈ 13 ਫਰਵਰੀ ਨੂੰ ਦਿੱਲੀ ਵੱਲ ਕੂਚ ਕਰਨਗੇ।
ਦੇਖੋ, ਐਸਕੇਐਮ ਗੈਰ ਰਾਜਨੀਤਿਕ ਤੇ ਕੇਐਮਐਮ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਦਿੱਲੀ ਮੋਰਚਾ 2 ਦਾ ਐਲਾਨ ਕੀਤਾ ਗਿਆ। ਤੁਹਾਨੂੰ ਪਤਾ, ਪੂਰੀ ਦੇਸ਼ ਦੁਨੀਆ ਵਿੱਚ ਇਹਦੇ ਚਰਚੇ ਨੇ। ਅੱਜ ਕੇਂਦਰ ਦੇ ਮੰਤਰੀਆਂ ਨਾਲ ਮੀਟਿੰਗ ਵੀ ਹੋ ਗਈ ਆ। ਦੇਖੋ, ਵੱਡੀ ਜਥੇਬੰਦੀ ਆ ਮਨਜੀਤ ਸਿੰਘ ਰਾਏ ਹੋਣਾਂ ਦੀ, ਰਾਏ ਵੱਡਾ ਜਿਹੜੇ ਨੇ ਦੁਆਬੇ ਦੇ। ਅੱਜ ਉਹਨਾਂ ਨੇ ਇਸ ਜਿਹੜਾ ਅੰਦੋਲਨ ਹੈ ਉਹਦੇ ਸ਼ਾਮਲ ਹੋਣ ਦਾ ਫੈਸਲਾ ਕੀਤਾ ਕਿਸਾਨ ਮਜ਼ਦੂਰ ਮੋਰਚੇ ਵਿੱਚ। ਅਸੀਂ ਸਵਾਗਤ ਕਰਦੇ ਹਾਂ ਔਰ ਕਿਉਂਕਿ ਸਾਨੂੰ ਪੂਰੀ ਆਸ ਸੀ, ਅਸੀਂ ਪੂਰੇ ਮੀਡੀਆ 'ਚ ਕਹਿੰਦੇ ਰਹੇ ਵੀ ਕੋਈ ਵੀ ਹੁਣ ਜੇ ਰਹਿ ਗਿਆ ਤਾਂ ਉਹ ਵੀ ਆ ਜਾਣਗੇ, ਕੋਈ ਵੀ ਕਿਸਾਨ ਮਜ਼ਦੂਰ ਅੰਦੋਲਨ, ਕਿਉਂਕਿ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਹੈ, ਦੇਸ਼ ਦੇ ਲੋਕਾਂ ਦਾ ਅੰਦੋਲਨ ਹੈ, ਸਾਰੇ ਸ਼ਾਮਲ ਹੋਣਗੇ, ਸਾਰਿਆਂ ਦੇ ਸਾਡਿਆਂ ਦੇ ਹਿੱਤ ਇੱਕੋ ਜਿਹੇ।
ਉਧਰ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਅਤੇ ਸੂਬਾ ਜਨਰਲ ਸਕੱਤਰ ਸਤਨਾਮ ਸਿੰਘ ਸਾਹਨੀ ਨੇ ਦੱਸਿਆ ਕਿ ਕਿਸਾਨੀ ਅੰਦੋਲਨ ਦੌਰਾਨ ਕੇਂਦਰ ਸਰਕਾਰ ਦੀਆਂ ਸਾਰੀਆਂ ਮੰਗਾਂ ਨੂੰ ਮੰਨ ਕੇ ਕਿਸਾਨਾਂ ਦਾ ਇਹ ਦਿੱਲੀ ਮੋਰਚਾ ਬੰਦ ਕਰਵਾਇਆ ਸੀ, ਪਰ ਲਗਭਗ 2 ਸਾਲ ਬੀਤ ਜਾਣ ਦੇ ਬਾਵਜੂਦ ਵੀ ਕੇਂਦਰ ਸਰਕਾਰ ਨੇ ਮੰਨੀਆਂ ਮੰਗਾਂ ਨੂੰ ਪੂਰਾ ਨਹੀਂ ਕੀਤਾ, ਜਿਸ ਦੇ ਚੱਲਦੇ ਹੀ ਕਿਸਾਨ ਜਥੇਬੰਦੀਆਂ ਵੱਲੋਂ ਮੁੜ ਤੋਂ ਆਪਣੀ ਲੜਾਈ ਲੜਨ ਲਈ ਮੋਰਚਾ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਦਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਪੂਰਾ ਸਮਰਥਨ ਕਰਦੀ ਹੈ।
ਅਸੀਂ ਫਗਵਾੜਾ ਜਿਹੜਾ ਸਾਡਾ ਕਾਫਲਾ ਚੱਲਿਆ ਅੰਮ੍ਰਿਤਸਰ ਤੋਂ, ਜਿਹੜਾ ਦੋ ਫੌਮਾਂ ਨੇ ਰਲ ਕੇ ਸੰਘਰਸ਼ ਉਲੀਕਿਆ ਸੀ, ਉਹਦੀ ਸ਼ੁਰੂਆਤ ਹੋਈ ਹੈ ਤੇ ਉਹਦੇ ਵਿੱਚ ਅਸੀਂ ਵੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਔਰ ਅਸੀਂ ਸਾਰੇ ਸਾਥੀਆਂ ਦੇ ਨਾਲ ਅਸੀਂ ਉਹਦੇ ਵਿੱਚ ਪੂਰਨ ਤੌਰ ਤੇ ਸ਼ਾਮਲ ਹੋ ਰਹੇ ਹਾਂ ਔਰ ਇਸ ਅੰਦੋਲਨ ਦੇ ਵਿੱਚ ਸਾਰੇ ਸਾਥੀਆਂ ਨੂੰ ਅਪੀਲ ਕਰਦੇ ਹਾਂ, ਕਿਸਾਨਾਂ ਨੂੰ, ਵੀ ਆਪਾਂ ਸਾਰੇ ਸ਼ਾਮਲ ਹੋਈਏ। ਅੱਜ ਆਪਣੇ ਪਾਸ ਮੌਕਾ ਹੈ, ਸਰਕਾਰ ਕੋਲੋਂ ਆਪਣੀਆਂ ਮੰਗਾਂ ਮਨਵਾਈਏ ਜਿਹੜੀਆਂ ਰਹਿੰਦੀਆਂ, ਐਮਐਸਪੀ ਦੀ ਮੰਗ ਹੈ, ਕਰਜ਼ਾ ਮੁਕਤੀ ਦੀ ਹੈ, ਜਿਹੜੇ ਪਰਚੇ ਰਹਿੰਦੇ ਨੇ, ਬਹੁਤ ਸਾਰੀਆਂ ਮੰਗਾਂ ਨੇ ਜਿਹੜੀਆਂ ਸਾਨੂੰ ਲਿਖ ਕੇ ਦਿੱਤੀਆਂ ਸਨ, ਹਾਲੇ ਤੱਕ ਅਮਲੀ ਜਾਮਾ ਪਹਿਨਾਇਆ ਨਹੀਂ ਉਹਨਾਂ ਨੂੰ। ਉਹ ਸਾਰੀਆਂ ਨੇ, ਜਿਹ 'ਚ ਪੋਲਿਊਸ਼ਨ ਬਿੱਲ ਹੈ, ਬਿਜਲੀ ਬਿੱਲ ਹੈ, ਇਹ ਸਾਰੀਆਂ ਮੰਗਾਂ ਨੂੰ ਮਨਵਾਉਣ ਦਾ ਮੌਕਾ ਹੈ। ਸਾਰੇ ਜਣੇ ਆਓ, ਆਪਾਂ ਇਕੱਠੇ ਹੋ ਕੇ ਇਸ ਅੰਦੋਲਨ ਨੂੰ ਹੋਰ ਤਕੜਾ ਕਰੀਏ, ਕਿਉਂਕਿ ਪੰਧੇਰ ਸਾਹਿਬ ਹੁਣ ਆਏ ਨੇ ਇੱਥੇ, ਇਹਨਾਂ ਦਾ ਕਾਫਲਾ ਪਿੱਛੋਂ ਆ ਰਿਹਾ, ਇੱਥੇ ਫਗਵਾੜੇ ਹੁਣ ਲੰਗਰ ਛਕਾਵਾਂਗੇ ਔਰ ਪੂਰਨ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਇਹਨਾਂ ਨੂੰ ਸਮਰਥਨ ਦਿੰਦੀ ਹੈ।
ਕਿਸਾਨਾਂ ਵੱਲੋਂ ਜਿਹੜਾ ਦਿੱਲੀ ਕੂਚ ਕਰਨ ਦਾ ਐਲਾਨ ਆ, ਜਿਹੜੀਆਂ ਰਹਿੰਦੀਆਂ ਕਿਸਾਨੀ ਮੰਗਾਂ ਤੇ ਸਰਕਾਰ, ਮੋਦੀ ਸਰਕਾਰ ਨੇ ਵਾਅਦਾ ਕੀਤਾ ਸੀ, ਲੇਕਿਨ 2-2.5 ਸਾਲ ਬੀਤਣ ਦੇ ਬਾਵਜੂਦ ਸਰਕਾਰ ਉਹਨਾਂ ਨੂੰ ਲਾਗੂ ਕਰਨ ਤੋਂ ਮੁਨਕਰ ਹੋ ਗਈ। ਚਾਹੇ ਉਹ ਐਮਐਸਪੀ ਦਾ ਮਸਲਾ, ਚਾਹੇ ਕਿਸਾਨਾਂ ਦੇ ਉੱਤੇ ਪਰਚਿਆਂ ਦਾ ਮਸਲਾ, ਜਾਂ ਹੋਰ ਬੜੀਆਂ ਮੰਗਾਂ ਨੇ, ਸ਼ਹੀਦ ਪਰਿਵਾਰਾਂ ਨੂੰ ਮੁਆਵਜ਼ਾ ਦੇਣਾ ਸੀ, ਨੌਕਰੀਆਂ ਦੇਣੀਆਂ ਸੀ, ਹੋਰ ਬੜੀਆਂ ਮੰਗਾਂ ਨੇ ਕਿਸਾਨੀ ਦੀਆਂ, ਚਾਹੇ ਨਵੇਂ ਐਕਟ ਲਿਆ ਕੇ ਕਿਸਾਨੀ ਨੂੰ ਦਬਾਉਣ ਦਾ ਯਤਨ ਕਰ ਰਹੀ ਹੈ। ਉਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜਿਹੜੇ ਪੰਨੂ ਪੰਧੇਰ ਸਾਹਿਬ ਮਾਝੇ ਵਾਲੇ, ਉਹਨਾਂ ਦੀ ਅਗਵਾਈ ਦਾ ਜਥਾ ਆ ਰਿਹਾ, ਮਾਝੇ ਤੋਂ ਜਲੰਧਰ ਪਹੁੰਚ ਚੁੱਕਾ, ਲਗਭਗ 1000 ਟਰਾਲੀ ਦਾ ਕਾਫਲਾ। ਉਹਨਾਂ ਲਈ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਇਲਾਕੇ ਦੇ ਕਿਸਾਨਾਂ ਦੇ ਸਹਿਯੋਗ ਨਾਲ ਜਲਦਬਾਜ਼ੀ ਵਿੱਚ ਜਿੰਨੀ ਕਾਹਲੀ ਕਾਹਲੀ ਅਸੀਂ ਲੰਗਰਾਂ ਦੀ ਸੇਵਾ, ਇੱਥੇ ਸੰਗਤ ਨੂੰ ਲੰਗਰ ਛਕਾਉਣ ਦੀ ਸੇਵਾ ਨਿਭਾਵਾਂਗੇ, ਚਾਹ ਪਾਣੀ ਦਾ ਲੰਗਰ ਚਲਾਵਾਂਗੇ। ਔਰ ਭਾਰਤੀ ਕਿਸਾਨ ਯੂਨੀਅਨ ਦੁਆਬਾ ਇਸ ਅੰਦੋਲਨ ਦੇ ਵਿੱਚ ਖੁੱਲ੍ਹੇ ਰੂਪ ਦੇ ਵਿੱਚ ਆਪਣੇ ਕਿਸਾਨਾਂ ਨੂੰ ਲੈ ਕੇ ਸ਼ਾਮਲ ਵੀ ਹੋਏਗੀ, ਕਿਉਂਕਿ ਕਿਸਾਨੀ ਦੀ ਹੋਂਦ ਦੀ ਲੜਾਈ ਹੈ, ਕਿਸਾਨੀ ਦੀ ਇੱਜ਼ਤ ਅਤੇ ਮਾਣ ਦੀ ਲੜਾਈ ਹੈ। ਸੋ ਭਾਰਤੀ ਕਿਸਾਨ ਯੂਨੀਅਨ ਦੁਆਬਾ ਜਿੱਥੇ ਇਸ ਅੰਦੋਲਨ 'ਚ ਸ਼ਾਮਲ ਹੋਣ ਦਾ ਐਲਾਨ ਕਰਦੀ ਹੈ, ਉੱਥੇ ਲੰਘਣ ਵਾਲੇ ਕਿਸਾਨ ਭਰਾਵਾਂ ਦੀ, ਮਤਲਬ ਉਹਨਾਂ ਲਈ ਲੰਗਰ ਦੀ ਸੇਵਾ, ਚਾਹ ਪਾਣੀ ਦੀ ਸੇਵਾ, ਜਿੰਨੇ ਕੁ ਅਸੀਂ ਜਲਦਬਾਜ਼ੀ 'ਚ ਪ੍ਰਬੰਧ ਕਰ ਸਕਦੇ ਉਹਨੂੰ ਨਿਭਾਉਣ ਦਾ ਯਤਨ ਕਰ ਰਹੇ ਹਾਂ। ਤੋ ਸਾਰੀ ਦੁਆਬੇ ਦੀ ਕਿਸਾਨੀ ਨੂੰ ਅਪੀਲ ਹੈ, ਇਹ ਕਿਸਾਨੀ ਦੀ ਮਾਣ ਮਰਯਾਦਾ ਦੀ ਲੜਾਈ ਹੈ, ਕਿਸਾਨੀ ਦੀ ਹੋਂਦ ਦੀ ਲੜਾਈ ਹੈ। ਆਪਾਂ ਇਸ ਅੰਦੋਲਨ 'ਚ ਸ਼ਾਮਲ ਹੋਈਏ। ਜੇ ਸਰਕਾਰ ਸਖਤੀ ਕਰਕੇ ਸਾਡੇ ਕਿਸਾਨ ਵੀਰਾਂ ਨੂੰ ਡਰਾ ਕੇ, ਧਮਕਾ ਕੇ ਜਾਂ ਰੋਕਾਂ ਲਾ ਕੇ ਲਾਉਣ ਦਾ ਯਤਨ ਕਰਦੀ ਹੈ, ਸੋ ਸਾਰੇ ਪੰਜਾਬ ਦੀ ਕਿਸਾਨੀ ਦਾ ਫਰਜ਼ ਬਣਦਾ, ਅੱਜ ਘਰ ਬੈਠਣ ਦਾ ਸਮਾਂ ਨਹੀਂ, ਵਹੀਰਾਂ ਘੱਤ ਕੇ ਇਸ ਅੰਦੋਲਨ 'ਚ ਸ਼ਾਮਲ ਹੋਈਏ। ਸਰਕਾਰ ਦੀਆਂ ਨੀਤੀਆਂ ਦਾ ਮੂੰਹ ਤੋੜ ਜਵਾਬ ਦੇਣ ਲਈ ਆਪਾਂ ਤਿਆਰ ਬਰ ਤਿਆਰ ਹੋ ਕੇ ਮੈਦਾਨ 'ਚ ਨਿੱਤਰਨਾ।